Thank you ਜੀ। ਡਾਕਟਰ ਇਸ਼ਾਂਕ ਕੁਮਾਰ।
ਮਾਨਯੋਗ ਸਪੀਕਰ ਸਾਹਿਬ, ਸਵਾਲ ਨੰਬਰ 1580।
ਸਰਦਾਰ ਹਰਜੋਤ ਸਿੰਘ ਬੈਂਸ, ਮਾਨਯੋਗ ਸਿੱਖਿਆ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਚੱਬੇਵਾਲ ਹਲਕਾ ਹੁਸ਼ਿਆਰਪੁਰ ਦਾ ਇਦਾਂ ਦਾ ਹਲਕਾ ਹੈ ਜਿੱਥੇ ਪਿਛਲੇ ਸਮਿਆਂ ਦੇ ਵਿੱਚ ਟੀਚਰਾਂ ਦੀ ਬਹੁਤ ਵੱਡੀ ਕਮੀ ਸੀ, ਬਹੁਤ ਸਾਰੇ ਸਕੂਲ ਟੀਚਰਲੈਸ ਸੀਗੇ। ਇਸੀ ਸਦਨ ਦੇ ਵਿੱਚ ਪਿਛਲੇ ਸੈਸ਼ਨ ਦੇ ਵਿੱਚ ਪਿਛਲੇ ਸਾਲ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਵੱਲੋਂ ਵੀ ਇਹ ਪ੍ਰਸ਼ਨ ਉਠਾਇਆ ਗਿਆ ਸੀ। ਮੈਨੂੰ ਅੱਜ ਇਹ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਇਸ ਵਕਤ ਚੱਬੇਵਾਲ ਦੇ ਵਿੱਚ not even a single school is teacherless, our first achievement. Second, sir, 119 primary ਸਕੂਲਾਂ ਦੇ ਵਿੱਚ ਇਸ ਵਕਤ ਜਿਹੜੇ ਹੈ ਟੀਚਰਸ ਦੀ ਅਸਾਮੀ ਖਾਲੀ ਹੈ, ਹਰ ਸਕੂਲ ਟੀਚਰ ਜ਼ਰੂਰ ਹੈ। ਉਸ ਦੇ ਲਈ ਵੀ ਮੈਂ ਮਾਨਯੋਗ ਸਾਡੇ ਨੌਜਵਾਨ ਸਾਥੀ, youngest member of this house ਨੂੰ ਮੁਬਾਰਕਬਾਦ ਦਿੰਦਾ ਕਿ 1 ਅਪ੍ਰੈਲ ਨੂੰ 2500 ਹੋਰ ਜਿਹੜੇ ਈਟੀਟੀ ਅਧਿਆਪਕ ਹੈ, ਉਹ ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਉਹਨਾਂ ਨੂੰ ਨਿਯੁਕਤੀ ਪੱਤਰ ਦੇਣ ਜਾ ਰਹੇ ਹੈ, ਜਿਹਦੇ ਵਿੱਚੋਂ 700 ਹੁਸ਼ਿਆਰਪੁਰ ਜਾ ਰਹੇ ਤੇ ਮੈਕਸਿਮਮ ਇਹਨਾਂ ਦੀ ਕਨਸਟੀਟੂਐਂਸੀਜ਼ ਜਾ ਰਹੇ ਹੈ। ਤੇ ਉਸ ਤੋਂ ਬਾਅਦ ਸਰ, ਮੈਨੂੰ ਨਹੀਂ ਲੱਗਦਾ ਕਿ ਆਲਮੋਸਟ ਜਿਹੜੀ ਉੱਥੇ ਦੀ ਰੇਟ ਹੈ ਉਹ 99% ਹੋ ਜਾਊਗਾ।
ਜੀ, thank you ਜੀ।
ਧੰਨਵਾਦ ਜੀ।
ਇਸ਼ਾਂਕ ਜੀ, ਫਿਰ ਕਰ ਦਿਓ ਧੰਨਵਾਦ।
ਸਪੀਕਰ ਸਾਹਿਬ, ਆਪ ਜੀ ਦੇ ਰਾਹੀਂ ਮੈਂ